Hello friends, welcome to our channel Mitti Punjab Di. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਇਸ ਚੈਨਲ ਤੇ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ। ਇਤਿਹਾਸ ਵਿੱਚ ਜੋ ਲੜਾਈਆਂ ਹੋਈਆਂ, ਹਮਲੇ ਹੋਏ, ਗੋਲੀਬਾਰੀ ਹੋਈ, ਤੋਪ ਦੇ ਗੋਲੇ ਤੱਕ ਸੁੱਟੇ ਗਏ, ਉਹਨਾਂ ਦਾ ਹੀ ਜ਼ਿਕਰ ਆਪਾਂ ਆਪਣੇ ਚੈਨਲ ਤੇ ਕਰਦੇ ਹਾਂ। ਤੇ ਅੱਜ ਦੀ ਜੋ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, 4 ਜੂਨ 1984 ਨੂੰ ਜਦੋਂ ਤੋਪ ਦੇ ਗੋਲੇ ਨਾਲ ਦਰਬਾਰ ਸਾਹਿਬ ਦੇ ਗੁੰਬਦਾਂ ਨੂੰ ਉਡਾਇਆ ਗਿਆ। ਤੇ ਗੱਲ 1984 ਜੂਨ ਦੀ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹ ਦੇਸ਼ ਆਜ਼ਾਦ ਹੋਣ ਤੋਂ 38 ਸਾਲ ਤੋਂ ਬਾਅਦ ਹੀ ਹੋ ਗਿਆ ਸੀ, ਜਦੋਂ ਸਿੱਖਾਂ ਨੇ ਵੱਡੀ ਗਿਣਤੀ ਵਿੱਚ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਵੱਡੀ ਤੇ ਅਹਿਮ ਭੂਮਿਕਾ ਨਿਭਾਈ ਸੀ। ਇਤਿਹਾਸ ਵਿੱਚ ਇਹ ਪਹਿਲਾ ਮੌਕਾ ਹੀ ਸੀ ਕਿ ਆਪਣੇ ਹੀ ਦੇਸ਼ ਦੇ ਲੋਕ ਧਾਰਮਿਕ ਸਥਾਨ ਤੇ ਇਸ ਤਰ੍ਹਾਂ ਟੈਂਕਾਂ ਨਾਲ ਤੇ ਤੋਪਾਂ ਨਾਲ ਹਮਲਾ ਕਰ ਰਹੇ ਸੀ। ਅੱਜ ਇਸ ਹਮਲੇ ਨੂੰ 41 ਸਾਲ ਹੋ ਚੁੱਕੇ ਹਨ, ਅਜੇ ਵੀ ਸਾਰਾ ਸੱਚ ਸਾਹਮਣੇ ਨਹੀਂ ਆਇਆ। ਸੈਂਕੜਾਂ ਹੀ ਕਿਤਾਬਾਂ ਇਸ ਬਾਰੇ ਲਿਖੀਆਂ ਜਾ ਚੁੱਕੀਆਂ ਤੇ ਸ਼ਾਇਦ ਭਵਿੱਖ ਵਿੱਚ ਹੋਰ ਵੀ ਕਿਤਾਬਾਂ ਲਿਖੀਆਂ ਜਾਣਗੀਆਂ ਜਾਂ ਵੀਡੀਓਜ਼ ਸਾਹਮਣੇ ਆਉਣਗੀਆਂ। ਜਿਵੇਂ ਅੱਜ ਦੇ ਦੇਸ਼ ਵਿੱਚ ਗੋਦੀ ਮੀਡੀਆ ਕੰਮ ਕਰ ਰਿਹਾ ਹੈ, ਇਹੋ ਕੁਝ ਹੋ ਰਿਹਾ ਸੀ 38 ਸਾਲ ਪਹਿਲਾਂ। ਸਮੇਂ ਦੀਆਂ ਸਰਕਾਰਾਂ ਹਮੇਸ਼ਾ ਮੀਡੀਆ ਨੂੰ ਆਪਣੇ ਮੁਤਾਬਿਕ ਤੇ ਆਪਣੀ ਮਰਜ਼ੀ ਅਨੁਸਾਰ ਚਲਾਉਣ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੀਆਂ। 84 ਵਿੱਚ ਵੀ ਅਜਿਹਾ ਹੀ ਹੋਇਆ ਤੇ ਹੁਣ ਵੀ ਅਜਿਹਾ ਹੀ ਹੋ ਰਿਹਾ ਹੈ। ਮੀਡੀਆ ਲਈ ਪਰਖ ਦੀ ਘੜੀ ਤੇ ਚੁਣੌਤੀਆਂ ਹਮੇਸ਼ਾ ਹੀ ਬਣੀਆਂ ਰਹਿੰਦੀਆਂ ਹਨ। ਜਿਵੇਂ ਕਿ 4 ਜੂਨ 1984, ਉਸ ਦਿਨ ਰਿਜਟ ਹੋਟਲ ਵਿੱਚ ਫੌਜ ਦੇ ਵੱਡੇ ਅਫਸਰਾਂ ਵੱਲੋਂ ਸਿਟੀ ਐਸਪੀ ਸ਼ੀਤਲ ਦਾਸ ਨੂੰ ਸੁਨੇਹੇ ਦਿੱਤੇ ਜਾ ਰਹੇ ਸੀ ਕਿ ਸਾਰੇ ਵਿਦੇਸ਼ੀ ਪੱਤਰਕਾਰਾਂ ਨੂੰ ਪੰਜਾਬ ਤੋਂ ਬਾਹਰ ਜਲਦੀ ਭੇਜਿਆ ਜਾਵੇ, ਸੈਂਡ ਦੈਮ ਆਊਟ। ਪਰ ਸ਼ੀਤਲ ਦਾਸ ਕੁਝ ਜ਼ਿਆਦਾ ਹੀ ਦੇਰੀ ਕਰ ਰਿਹਾ ਸੀ। ਸ਼ਾਇਦ ਬੱਸ ਆਉਣ ਵਿੱਚ ਦੇਰੀ ਹੋ ਰਹੀ ਸੀ ਜਾਂ ਕੋਈ ਹੋਰ ਕਾਰਨ ਸੀ। ਅਖੀਰ ਪੱਤਰਕਾਰਾਂ ਨੂੰ 4 ਤੇ 5 ਜੂਨ ਦੀ ਵਿਚਕਾਰਲੀ ਰਾਤ ਦੇ ਵਿੱਚ ਬਾਹਰ ਭੇਜ ਦਿੱਤਾ ਗਿਆ। 4 ਜੂਨ ਨੂੰ ਦੁਪਹਿਰ ਤੱਕ ਦਰਬਾਰ ਸਾਹਿਬ ਤੇ ਕਾਫੀ ਗੋਲੀਬਾਰੀ ਹੁੰਦੀ ਰਹੀ। ਉਸ ਤੋਂ ਬਾਅਦ ਗੋਲੀ ਰੁਕ ਰੁਕ ਕੇ ਚੱਲਦੀ ਰਹੀ। ਹੈਲੀਕਾਪਟਰ ਵੀ ਦਰਬਾਰ ਸਾਹਿਬ ਦੇ ਉੱਪਰ ਚੱਕਰ ਲਗਾਉਂਦੇ ਦਿਖਾਈ ਦਿੱਤੇ। ਸਾਰਾ ਦਿਨ ਕਮਰੇ 'ਚ ਬੈਠੇ ਸਿੰਘਾਂ ਨੇ ਰੇਡੀਓ ਤੇ ਖਬਰਾਂ ਸੁਣਨ ਤੋਂ ਬਗੈਰ ਬਾਹਰ ਉਹਨਾਂ ਨੂੰ ਦਰਬਾਰ ਸਾਹਿਬ, ਪੰਜਾਬ ਵਿੱਚ ਕੀ ਹੋ ਰਿਹਾ, ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। BBC ਅਤੇ ਪਾਕਿਸਤਾਨ ਰੇਡੀਓ ਨੇ ਵੀ ਦੱਸਿਆ ਕਿ ਸਾਰੇ ਪੰਜਾਬ ਵਿੱਚ ਬਹੁਤ ਸਖਤ ਕਰਫਿਊ ਲੱਗਿਆ ਹੋਇਆ ਹੈ, ਪੰਜਾਬ ਨੂੰ ਦੁਨੀਆ ਤੋਂ ਬਿਲਕੁਲ ਤੋੜ ਲਿਆ ਗਿਆ ਹੈ। ਅੰਮ੍ਰਿਤਸਰ ਤੋਂ ਬਾਹਰ ਵੀ ਹੋਰ ਗੁਰਦੁਆਰਿਆਂ ਵਿੱਚ ਫੌਜੀ ਐਕਸ਼ਨ ਹੋਏ। ਆਲ ਇੰਡੀਆ ਰੇਡੀਓ ਦੇ ਬੁਲੇਟਿਨ ਨੇ ਕਿਹਾ, ਪੰਜਾਬ ਵਿੱਚ 38 ਗੁਰਦੁਆਰਿਆਂ, ਪੰਜ ਮੰਦਰਾਂ ਤੇ ਇੱਕ ਮਸਜਿਦ ਦੀ ਤਲਾਸ਼ੀ ਵੀ ਸੁਰੱਖਿਆ ਬਲਾਂ ਦੁਆਰਾ ਲਈ ਗਈ ਹੈ। ਇਸੇ ਤਰ੍ਹਾਂ 1984 ਵਿੱਚ ਅਕਾਲ ਤਖਤ ਬਾਰੇ ਜਥੇਦਾਰ ਰਹੇ ਕਿਰਪਾਲ ਸਿੰਘ ਨੇ ਆਪਣੀ ਕਿਤਾਬ ਅੱਖੀਂ ਡਿੱਠਾ ਸਾਕਾ ਨੀਲਾ ਤਾਰਾ, ਉਹਦੇ ਵਿੱਚ ਲਿਖਿਆ ਹੈ ਕਿ 3 ਜੂਨ ਦੀ ਰਾਤ ਨੂੰ ਮੈਂ ਪਰਿਵਾਰ ਦੇ ਸਮੇਤ ਕੋਠੇ ਤੇ ਸੁੱਤਾ ਪਿਆ ਸੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਕੋਠੇ ਉੱਤੇ ਹੀ ਮੰਜੇ ਤੇ ਨਿਤਨੇਮ ਪੜ੍ਹ ਰਿਹਾ ਸੀ।
ਪਰ 4:40 ਤੇ ਇੱਕ ਭਾਰੀ ਤੋਪ ਦਾ ਗੋਲਾ ਚੱਲਿਆ, ਜਿਸ ਦੇ ਧਮਾਕੇ ਨਾਲ ਸਾਰੇ ਪਰਿਵਾਰ ਦੇ ਮੈਂਬਰ ਅਤੇ ਆਸੇ ਪਾਸੇ ਦੇ ਘਰਾਂ ਦੇ ਜੀ ਉਹ ਆਪਣੇ ਕੋਠੇ ਦੀਆਂ ਛੱਤਾਂ ਉੱਤੇ ਜਿਹੜੇ ਸੁੱਤੇ ਹੋਏ ਸੀ, ਉਹ ਉੱਠ ਕੇ ਭੱਜੇ। ਇੱਕ ਦੂਜੇ ਨੂੰ ਕਹਿੰਦੇ ਹਨ ਕਿ ਇਹ ਕੀ ਹੋ ਗਿਆ? ਘਬਰਾਏ ਹੋਇਆਂ ਨੂੰ ਸਾਨੂੰ ਪੌੜੀਆਂ ਵੀ ਨਾ ਦਿਖਣ, ਪੌੜੀਆਂ ਵੀ ਨਹੀਂ ਲੱਭ ਰਹੀਆਂ ਸੀ। ਉਸੇ ਤਰ੍ਹਾਂ ਫਿਰ ਇੱਕ ਦੂਜਾ ਗੋਲਾ ਚੱਲਿਆ, ਬਹੁਤ ਡਰਾਉਣਾ ਧਮਾਕਾ ਹੋਇਆ। ਇਸ ਤਰ੍ਹਾਂ 7, 10, 12 ਗੋਲੇ ਥੋੜ੍ਹੇ ਥੋੜ੍ਹੇ ਫਰਕ ਦੇ ਅਨੁਸਾਰ ਚੱਲੇ। ਸਾਰਾ ਦਿਨ ਗੋਲੀਆਂ ਚੱਲਦੀਆਂ ਰਹੀਆਂ, ਕਦੇ ਜ਼ੋਰ ਨਾਲ ਅਤੇ ਕਦੇ ਮੱਧਮ ਹੋ ਜਾਂਦੀਆਂ। ਸਾਰੇ ਉਹਨਾਂ ਦੇ ਸਾਹਮਣੇ ਸੜਕ 'ਤੇ ਫੌਜ ਗਸ਼ਤ ਕਰ ਰਹੀ ਸੀ। ਫੌਜੀ ਕਿਸੇ ਨੂੰ ਆਪਣੇ ਬੂਹੇ ਤੋਂ ਸਿਰ ਬਾਹਰ ਨਹੀਂ ਕੱਢਣ ਦੇ ਰਹੇ ਸੀ। ਜਦੋਂ ਹੀ ਉਹ ਤੋਪ ਦੇ ਗੋਲੇ ਉਹਨਾਂ ਨੇ ਦੇਖੇ ਕਿ ਕਿੱਥੇ ਜਾ ਕੇ ਲੱਗ ਰਹੇ ਹਨ, ਤਾਂ ਉਹ ਪਤਾ ਲੱਗਿਆ ਅਕਾਲ ਤਖਤ ਦੇ ਜਿਹੜੇ ਗੁਬੰਦ ਹੈ, ਉਹਨਾਂ ਉੱਤੇ ਉਹ ਤੋਪ ਦੇ ਗੋਲੇ ਜਾ ਕੇ ਵੱਜ ਰਹੇ ਸਨ। ਅਤੇ ਇਹ 4 ਜੂਨ 1984 ਦਾ ਜਿਹੜਾ ਦਿਨ ਸੀ, ਪਹਿਲੀ ਵਾਰ ਤੋਪ ਦੇ ਗੋਲੇ ਸ਼੍ਰੀ ਅਕਾਲ ਤਖਤ ਦੇ ਗੁੰਬਦਾਂ 'ਤੇ ਜਾ ਵੱਜੇ। ਸਤਿ ਸ਼੍ਰੀ ਅਕਾਲ। ਤੁਹਾਨੂੰ ਇੱਕ ਸਟੋਰੀ ਕਿੱਦਾਂ ਲੱਗੀ? ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਦੇ ਰਹੋ। ਚੈਨਲ ਨੂੰ ਥੋੜ੍ਹਾ ਜਿਹਾ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਤਾਂ ਕਿ ਹੋਰ ਵੀ ਵਧੀਆ ਵਧੀਆ ਵੀਡੀਓਜ਼ ਤੁਹਾਡੇ ਕੋਲ ਪਹਿਲਾਂ ਆਉਣ। Thank you guys.